ਜਥੇਬੰਦੀਆਂ ਤੇ ਕੋਈ ਵੀ ਮੁਸੀਬਤ ਆਉਂਦੀ ਹੈ ਤਾਂ ਤੁਸੀਂ ਪਹਿਲ ਦੇ ਆਧਾਰ ਤੇ ਇੱਥੇ ਪਹੁੰਚਦੇ ਹੋ। ਅੱਜ ਕੀ ਕਾਰਨ ਬਣਿਆ ਕਿ ਤੁਹਾਨੂੰ ਇੱਥੋਂ ਤੱਕ ਪਹੁੰਚਣ ਦੀ ਲੋੜ ਪੈ ਗਈ?
ਨਹੀਂ, ਕਿਸਾਨ ਜਥੇਬੰਦੀਆਂ ਤੇ ਕੋਈ ਵਿਪਤਾ ਨਹੀਂ ਪਈ, ਕਿਸਾਨਾਂ ਤੇ ਵਿਪਤਾ ਪਈ ਹੈ।
ਜੀ।
ਕਿਉਂਕਿ ਅਸੀਂ ਦੇਖਦੇ ਆ ਆਲੇ ਦੁਆਲੇ ਦੇ ਇਲਾਕਿਆਂ 'ਚ, ਚਾਹੇ ਨਿਹਾਲ ਸਿੰਘ ਵਾਲਾ, ਚਾਹੇ ਮਹਿਲ ਕਲਾਂ ਇਲਾਕਾ, ਚਾਹੇ ਰਾਏਕੋਟ ਦਾ ਇਲਾਕਾ, ਜਿੰਨੇ ਕੁ ਮੇਰੇ ਨਾਲ ਲੱਗਦੇ ਇਲਾਕੇ ਆ, ਚਾਹੇ ਬਰਨਾਲੇ ਦਾ ਇਲਾਕਾ, ਚਾਹੇ ਸ਼ੇਰਪੁਰ ਦਾ ਇਲਾਕਾ, ਉੱਥੇ ਜਦੋਂ ਤੜਕੇ ਨੂੰ ਸੁਣਦੇ ਆ ਤਾਂ ਅੱਜ ਇੰਨੀਆਂ ਕੇਬਲਾਂ ਲਹਿ ਗਈਆਂ, ਅੱਜ ਇੰਨੇ ਟਰਾਂਸਫਾਰਮਰਾਂ ਦੇ ਵਿੱਚੋਂ ਮਤਲਬ ਸਮਾਨ ਕੱਢ ਕੇ ਲੈ ਗਏ, ਅੱਜ ਇੰਨੇ ਸਟਾਰਟਰ ਲਹਿ ਗਏ। ਅੱਜ ਜਿਹੜਾ ਘੱਟੋ ਘੱਟ 15 ਕੁ ਦਿਨ ਤੋਂ ਇਹ ਮਸਲਾ ਬਹੁਤ ਭਖਿਆ ਹੋਇਆ। ਉਸ ਦੇ ਤਹਿਤ ਮੈਨੂੰ ਕੱਲ੍ਹ ਪਤਾ ਲੱਗਿਆ ਸੀ ਇਸ ਇਲਾਕੇ ਦੇ ਵਿੱਚ ਕੋਈ ਵੀਡੀਓ ਵਾਇਰਲ ਹੋਈ ਸੀ। ਮੈਂ ਉਹ ਵੀਡੀਓ ਜਦੋਂ ਸੁਣੀ ਤਾਂ ਮੈਂ ਉਦੋਂ ਹੀ ਮਤਲਬ ਭੱਜ ਨੱਠ ਕਰਕੇ ਇੱਧਰਲੇ ਆ ਸਾਡੇ ਕਿਸਾਨ ਆਗੂ ਖੜ੍ਹੇ ਆ, ਇਹਨਾਂ ਨਾਲ ਤਾਲਮੇਲ ਕੀਤਾ, ਯਾਰ ਆਪਾਂ ਕੋਈ ਇੱਥੋਂ ਸਟੈਪ ਸ਼ੁਰੂ ਕਰੀਏ। ਤਾਂ ਉਹ ਸਟੈਪ ਸਾਡਾ ਇਹ ਸੀ ਵੀ ਚੋਰਾਂ ਨੂੰ ਕਿਵੇਂ ਫੜਿਆ ਜਾ ਸਕਦਾ, ਵੀ ਚੋਰਾਂ ਦੀ ਮਾਂ ਫੜੀ ਜਾਊ। ਅਸੀਂ ਹੁਣ SHO ਸਾਹਿਬ ਨਾਲ ਗੱਲ ਕੀਤੀ ਆ, ਅਸੀਂ ਸੁਝਾਅ ਦਿੱਤੇ ਸੀ, ਉਹ ਸਾਡੇ ਸੁਝਾਵਾਂ ਨਾਲ ਸਹਿਮਤ ਹੋਇਆ ਵੀ ਸਾਨੂੰ ਜਿਵੇਂ ਅਸੀਂ ਮਹਿਲ ਕਲਾਂ ਤੋਂ ਜ਼ਬਰ ਦੇ ਖਿਲਾਫ ਲੜੇ ਸੀ ਤਾਂ ਉਹ ਪੰਜਾਬ ਦੀ ਨਹੀਂ, ਮੈਂ ਕਹੂੰਗਾ ਸੰਸਾਰ ਦੀ ਬਣ ਗਈ ਗੱਲ ਵੀ ਲੋਕ ਜ਼ਬਰ ਦੇ ਖਿਲਾਫ ਬੋਲਣ ਲੱਗੇ, ਪੁਲਿਸ ਸਿਆਸੀ ਗੁੰਡਾ ਗੱਠਜੋੜ ਦੇ ਖਿਲਾਫ ਬੋਲਣ ਲੱਗੇ। ਅੱਜ ਲੋਕ ਮਤਲਬ ਸਵਾਲ ਕਰਨ ਲੱਗੇ ਆ ਵੋਟਾਂ ਵਾਲਿਆਂ ਨੂੰ, ਤਾਂ ਲੋਕਾਂ 'ਚ ਇੱਕ ਚੇਤਨਾ ਆਈ ਆ, ਮਾਨਸਿਕ ਤੌਰ ਤੇ ਲੋਕ ਚੇਤਨ ਹੋ ਗਏ। ਇਹਦੇ 'ਚ ਵੀ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਚੋਰਾਂ ਦੀ ਦਹਿਸ਼ਤ ਪਈ ਹੋਈ ਹੈ ਲੋਕਾਂ ਤੇ, ਉਹਨੂੰ ਤਾਂ ਹੀ ਤੋੜਿਆ ਜਾ ਸਕਦਾ ਕਿਉਂਕਿ ਜੋ ਚੋਰਾਂ ਦੀ ਮਾਂ, ਉਹ ਜਿਹੜੇ ਕਬਾੜੀਏ ਆ ਉਹਨਾਂ ਤੋਂ ਚੋਰੀ ਦਾ ਮਾਲ ਖਰੀਦਦੇ ਆ, ਵੱਡੀ ਮਾਂ ਉਹਨਾਂ ਦੀ ਉਹ ਹੈ। ਜੇ ਉਹ ਮਾਂ ਮਾਰੀ ਜਾਂਦੀ ਆ ਤਾਂ ਜਿਹੜੇ ਚੋਰ ਆ ਚੋਰੀਆਂ ਕਰਨੋਂ ਹਟ ਜਾਣਗੇ। ਇੱਥੋਂ ਦੇ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਇਹਨਾਂ ਤੇ ਤੁਰੇ ਹੋਏ ਆ। ਕੁੱਲ ਜਿਹੜਾ ਮਤਲਬ ਸਮਾਨ ਖਰੀਦਦੇ ਆ ਕਬਾੜੀਏ, ਉਹਦਾ ਰਿਕਾਰਡ ਹੋਣਾ ਚਾਹੀਦਾ, ਉਹਦੇ ਰਜਿਸਟਰ ਹੋਣੇ ਚਾਹੀਦੇ ਆ, ਕੀਹਤੋਂ ਲਿਆ, ਉਹ ਮਤਲਬ ਕਿੱਥੋਂ ਲੈ ਕੇ ਆਇਆ, ਉਹ ਤੋਂ ਬਕਾਇਦਾ ਪੁੱਛਣਾ ਚਾਹੀਦਾ, ਕਿਉਂਕਿ ਹਰੇਕ ਨੇ ਤਾਂ ਤਾਂਬਾ ਵੇਚਣਾ ਨਹੀਂ ਹੁੰਦਾ, ਹਰੇਕ ਦਾ ਤਾਂਬੇ ਨਾਲ ਕੀ ਮਤਲਬ। ਇਹ ਹਰੇਕ ਤੋਂ ਤਾਂਬਾ ਲੈਂਦੇ ਆ। ਸਾਨੂੰ ਪਤਾ ਲੱਗਿਆ ਵੀ ਤੁਰੇ ਜਾਂਦੇ ਗੱਡੀ ਦੇ ਵਿੱਚ ਵੀ ਤਾਂਬਾ ਲੈ ਲੈਂਦੇ ਆ, ਵਿਸ਼ੇਸ਼ ਗੱਡੀਆਂ ਬਣਾਈਆਂ ਹੋਈਆਂ ਕਬਾੜੀਆਂ ਦੀਆਂ। ਉਧਰ ਨੂੰ ਪ੍ਰਸ਼ਾਸਨ ਨੇ ਵੀ ਯਕੀਨ ਦਿਵਾਇਆ ਤੇ ਅਸੀਂ ਜਥੇਬੰਦੀਆਂ ਵਾਲਿਆਂ ਨੇ ਵੀ ਅਸੀਂ ਸੋਚਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਿਹਾਲ ਸਿੰਘ ਵਾਲਾ ਇਲਾਕਾ, ਇਹ ਉਦਾਹਰਨ ਫਿੱਟ ਕਰਾਂਗੇ ਵੀ ਚੋਰਾਂ ਦੀ ਮਾਂ ਮਾਰੀ ਆ ਤੇ ਚੋਰ ਜੰਮਣੋਂ ਹਟ ਗਏ, ਤੇ ਫੇਰ ਅੱਗੇ ਆਪਾਂ ਪੰਜਾਬ ਦੇ ਵਿੱਚ ਇਹ ਲਹਿਰ ਬਣਾਵਾਂਗੇ। ਇਹ ਜੀ ਕੋਈ ਮਤਲਬ ਕਾਰਨ ਹੀ ਹੈਗਾ ਵੀ ਕਿਸੇ ਬਿਮਾਰੀ ਦਾ ਹੱਲ ਨਾ ਹੋਵੇ। ਬਿਮਾਰੀ ਨੂੰ ਮਤਲਬ ਜੜ੍ਹਾਂ ਤੋਂ ਜੇ ਫੜਨਾ, ਇਹਦੀ ਜੜ ਕਬਾੜੀਏ ਆ। ਕਬਾੜੀਆਂ ਨੂੰ ਮਤਲਬ ਜਿਹੜਾ ਹੈਗਾ ਸਖਤਾਈ ਨਾਲ ਜੇ ਪੁਲਿਸ ਲਾਗੂ ਕਰੇ ਉਹਨਾਂ ਤੇ ਸਖਤਾਈ, ਤਾਂ ਮਤਲਬ ਚੋਰੀਆਂ ਬੰਦ ਹੋ ਸਕਦੀਆਂ ਨੇ। ਇਹ ਇੱਧਰ ਨੂੰ ਅਸੀਂ ਤੁਰੇ ਆ। SHO ਨੇ ਵਿਸ਼ਵਾਸ ਦਿਵਾਇਆ ਨਿਹਾਲ ਸਿੰਘ ਵਾਲੇ ਨੇ, ਸਰਦਾਰ ਅਮਰਜੀਤ ਸਿੰਘ ਆ, ਤੇ ਇਹ ਵੀ ਦੱਸਿਆ ਵੀ ਸਾਡੇ ਇੱਥੇ ਜਿਹੜੇ ਅਫਸਰ ਆ, ਸੰਧੂ ਸਾਹਿਬ ਆਏ ਨੇ DSP, ਉਹ ਪੁਰਾਣਾ ਵੀ ਸਾਡੇ ਨਾਲ ਉਹਨਾਂ ਨਾਲ ਬਾਹਰ ਆ, ਸਾਨੂੰ ਉਹਨਾਂ ਤੋਂ ਵੀ ਆਸ ਆ। SSP Moga ਤੋਂ ਵੀ ਸਾਨੂੰ ਆਸ ਹੈ ਵੀ ਇਸ ਇਲਾਕੇ ਨੂੰ ਜੇ ਮੋਗੇ ਦੀ ਉਦਾਹਰਨ ਬਣਾ ਦਈਏ ਤਾਂ ਆਪਾਂ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ ਤੇ ਬੱਲੇ ਬੱਲੇ ਹੋਊਗੀ। ਤੇ ਅਸੀਂ ਜੇ ਕੋਈ ਚੰਗਾ ਅਫਸਰ ਚੰਗਾ ਕੰਮ ਕਰੂਗਾ ਤਾਂ ਅਸੀਂ ਉਹਦੀ ਸਿਫਤ ਕਰਾਂਗੇ, ਜਿਹੜੇ ਮਾੜੇ ਆ ਉਹਨਾਂ ਨੂੰ ਤਾਂ ਅਸੀਂ ਨਿੰਦਦੇ ਰਹਿੰਦੇ ਹਾਂ ਹਰ ਰੋਜ਼। ਅਸੀਂ ਉਹਨਾਂ ਨੂੰ ਕਿਹਾ ਵੀ ਚੰਗੀ ਸਾਤੋਂ ਸਿਫਤ ਕਰਾ ਦਿਓ, ਚੰਗੀ ਗੱਲ, ਸਾਨੂੰ ਆਸ ਹੈ। ਇੱਕ ਨੁਕਤਾ ਨਾ ਅਸੀਂ ਹੋਰ ਮਤਲਬ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਵਾਲਾ ਸੀ ਉਹ ਰਹਿ ਗਿਆ ਸੀ ਸਾਡੀ ਸਾਰੇ ਲੋਕਾਂ ਨੂੰ ਅਪੀਲ ਆ, ਠੀਕ ਆ, ਜਦੋਂ ਚੋਰੀ ਹੁੰਦੀ ਆ ਗੁੱਸਾ ਹੁੰਦਾ, ਗੁੱਸੇ ਦੇ ਵਿੱਚ ਕਈ ਵਾਰ ਸਾਤੋਂ ਚੋਰ ਜਿਹੜਾ ਫੜਿਆ ਹੁੰਦਾ ਹੈ, ਅਸੀਂ ਉਹਨੂੰ ਡਾਂਗਾਂ ਨਾਲ ਕੁੱਟਣ ਲੱਗ ਜਾਂਦੇ ਆ। ਇਹ ਕੁੱਟ ਖਾ ਕੇ ਜਿਉਣ ਜੋਗੇ ਨਹੀਂ ਹੁੰਦੇ, ਜਾਂ ਜੇ ਉਹਨਾਂ ਦੇ ਕੋਈ ਜ਼ਖਮ ਹੋ ਜੇ ਤਾਂ ਉਹਨਾਂ ਨੇ ਮੁੜ ਕੇ ਅਦਾਲਤ ਦੇ ਵਿੱਚ ਪੇਸ਼ ਹੋਣਾ ਹੁੰਦਾ, ਉਹ ਸਾਡੇ ਤੇ ਉਲਟਾ ਪੈਂਦਾ ਜਾਂ ਪੁਲਿਸ ਤੇ ਉਲਟਾ ਪੈਂਦਾ। ਸਾਡੀ ਬੇਨਤੀ ਆ, ਠੀਕ ਆ, ਗੁੱਸੇ 'ਚ ਕਿਸੇ ਨੇ ਲਫੇੜਾ ਲਾ ਲਿਆ, ਲਫੇੜੇ ਨਾਲ ਹੀ ਗੁੱਸਾ ਲਾਹ ਲਿਓ, ਵੀ ਉਹਨਾਂ ਨੂੰ ਢਾਹ ਕੇ ਡਾਂਗਾਂ ਨਾਲ ਕੁੱਟੀਏ ਆਪਾਂ, ਇਹ ਨਹੀਂ ਹੋਣਾ ਚਾਹੀਦਾ। ਅਸੀਂ ਤਾਂ ਕਹਿੰਦੇ ਹਾਂ ਲਫੇੜਾ ਵੀ ਨਾ ਮਾਰੋ, ਲਫੇੜਾ ਵੀ ਝੱਲਣ ਜੋਗੇ ਨਹੀਂ ਹੁੰਦੇ। ਫਿਰ ਵੀ ਸਾਨੂੰ ਪਤਾ ਸਾਡੇ ਕਿਸਾਨਾਂ 'ਚ ਗੁੱਸਾ ਹੁੰਦਾ, ਉਹਨਾਂ ਨੇ ਮਤਲਬ ਨੁਕਸਾਨ ਹੋਇਆ ਹੁੰਦਾ, ਦੋ ਲਫੇੜੇ ਮਾਰ ਲੈਣੇ ਵੱਖਰੀ ਗੱਲ ਹੈ, ਡਾਂਗਾਂ ਨਾਲ ਕੁੱਟਣਾ ਜਾਂ ਮਤਲਬ ਜਿਹੜੀ ਆਪਾਂ ਕਹਿੰਦੇ ਆ ਵੀ ਟੱਬਰ ਕੁੱਟ ਆ ਜੇ ਪਤਾ ਨਹੀਂ ਕਿਹਨੇ ਹੁੱਜੂ ਮਾਰਤਾ, ਕਿਸੇ ਨੇ ਕੀ ਕਰਤਾ, ਇੰਨੇ ਜੋਗੇ ਹੁੰਦੇ ਨਹੀਂ। ਇਹਨਾਂ ਨੂੰ ਕੁੱਟਣ ਤੋਂ ਮਤਲਬ ਗੁਰੇਜ਼ ਕੀਤਾ ਜਾਵੇ, ਉੱਦਾਂ ਫੜ ਕੇ ਜਿਵੇਂ ਆਪਾਂ ਕਹਿੰਦੇ ਪੁਲਿਸ ਦੇ ਹਵਾਲੇ ਕੀਤਾ ਜਾ ਸਕਦਾ। ਤੇ ਆਪਾਂ ਇੱਧਰ ਨੂੰ ਤੁਰੇ ਆ, ਮੈਨੂੰ ਲੱਗਦਾ ਵੀ ਸਫਲ ਹੋਵਾਂਗੇ।
ਪ੍ਰਧਾਨ ਜੀ, ਚੋਣਾਂ ਚੱਲ ਰਹੀਆਂ ਨੇ, ਕਿੰਨਾ ਸਮਾਂ ਦਿੱਤਾ ਪ੍ਰਸ਼ਾਸਨ ਨੇ?
ਅਸੀਂ 4 ਤਰੀਕ ਤੱਕ ਜਦੋਂ ਰਿਜ਼ਲਟ ਨਿਕਲ।
ਦੇਖਿਆ ਕਿਸਾਨ ਜਥੇਬੰਦੀਆਂ ਚਾਹੇ ਕੋਈ ਵੀ ਆ ਤੇ ਇੱਥੇ ਆ ਕੇ ਧਰਨੇ ਮੁਜ਼ਾਹਰੇ ਕਰਦੀਆਂ ਨੇ, ਤੇ ਅੱਜ ਐਸਐਚਓ ਸਾਹਿਬ ਨਾਲ ਗੱਲਬਾਤ ਹੋਈ ਹੈ ਤੁਹਾਡੀ, ਕੀ ਗੱਲਬਾਤ ਹੋਈ ਹੈ ਤੇ ਕਿਸ ਤਰ੍ਹਾਂ ਦੀ ਜਿਹੜੀ ਕਾਰਗੁਜ਼ਾਰੀ ਦੇਖਦੇ ਹੋ?
ਅਸੀਂ ਜੀ ਪਹਿਲਾਂ ਤਾਂ ਮੈਂ ਬਲਾਕ ਪ੍ਰਧਾਨ BKU Khosa Balbir Singh Dhurkot, ਤੇ ਮੈਂ ਸਭ ਤੋਂ ਪਹਿਲਾਂ ਤਾਂ ਜਦੋਂ ਦੇ ਇਹ ਸਰਦਾਰ ਅਮਰਜੀਤ ਸਿੰਘ ਸਾਡੇ ਥਾਣੇ ਦੇ ਵਿੱਚ ਨਿਹਾਲ ਸਿੰਘ ਵਾਲੇ ਆਏ ਆ, ਪਹਿਲਾਂ ਤਾਂ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਇਹ ਬਹੁਤ ਆਪਦੀ ਦਿਲਚਸਪੀ ਦੇ ਨਾਲ ਸਾਡੇ ਏਰੀਏ ਦੇ ਵਿੱਚ ਕੰਮ ਕਰ ਰਹੇ ਆ ਬਲਾਕ ਦੇ ਵਿੱਚ, ਜੋ ਕਿ ਅਸੀਂ ਨਿੱਤ ਇਸ ਥਾਣੇ ਪਹਿਲਾਂ ਆਉਂਦੇ ਸੀ ਇੱਕਾ ਦੁੱਕਾ ਦਿਨ। ਹੁਣ ਜਦੋਂ ਦੇ ਇਹ ਆਏ ਅਸੀਂ ਕਦੇ ਬਿਲਕੁਲ ਵੀ ਆਪਦੀ ਸਾਡੀ ਹਾਜ਼ਰੀ ਨਹੀਂ, ਕਿਉਂ ਸਾਨੂੰ ਲੱਗਦਾ ਵੀ ਸਾਡੇ ਜਿਹੜੇ ਅਫਸਰ ਆ ਮੌਜੂਦਾ ਬਹੁਤ ਦਿਲਚਸਪੀ ਨਾਲ ਆਪਦੀ ਡਿਊਟੀ ਨਿਭਾ ਰਹੇ ਆ ਤੇ ਸਾਨੂੰ ਬੜਾ ਇਹਨਾਂ ਤੇ ਮਾਣ ਆ। ਤੇ ਜਿਹੜੀ ਇਹਨਾਂ ਨੇ ਕੱਲ੍ਹ ਵੀ ਰਿਕਵਰੀ ਕੀਤੀ ਆ, ਹੁਣ ਤੱਕ ਇਹਨਾਂ ਨੇ ਤਕਰੀਬਨ 40 42 ਜਿਹੜੇ ਲੋਕਾਂ ਦੇ ਲੁੱਟਾਂ ਖੋਹਾਂ ਕਰਦੇ ਸੀ ਉਹਨਾਂ ਨੂੰ ਅੰਦਰ ਕੀਤਾ। ਅਸੀਂ ਲੋਕਾਂ ਨੂੰ ਸੁੱਖ ਦਾ ਸਾਹ ਆਇਆ ਇਹਨਾਂ ਦੇ ਆਉਣ ਤੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੇ ਇਹੋ ਜਿਹੇ ਅਫਸਰ ਸਾਡੇ ਮਹਿਕਮੇ ਦੇ ਵਿੱਚ ਸਾਨੂੰ ਮਿਲਦੇ ਰਹਿਣਗੇ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਤੇ ਆ ਚੋਰੀਆਂ ਡਕੈਤੀਆਂ ਬਹੁਤ ਜਲਦੀ ਇਹਨਾਂ ਨੱਥ ਪਾਈ ਜਾਊ।
ਹਾਂਜੀ ਪ੍ਰਧਾਨ ਜੀ, ਮਨਜੀਤ ਧਨੇਰ ਜੀ ਇੱਥੇ ਪਹੁੰਚੇ ਸੀ ਔਰ ਬੀਤੇ ਦਿਨੀ ਜਿਹੜਾ ਚੋਰਾਂ ਵੱਲੋਂ ਟਰਾਂਸਫਾਰਮਰ ਚੋਰੀ ਕਰਦੇ ਇੱਕ ਵੀਡੀਓ ਵਾਇਰਲ ਹੁੰਦੀ ਆ, ਤੇ ਪ੍ਰਸ਼ਾਸਨ ਦੀ ਜਿਹੜੀ ਕਾਰਗੁਜ਼ਾਰੀ ਆ, ਕੀ ਕਹਿਣਾ ਉਹਨਾਂ ਦਾ?
ਪ੍ਰਸ਼ਾਸਨ ਦੀ ਕਾਰਗੁਜ਼ਾਰੀ ਬਹੁਤ ਵਧੀਆ ਜੀ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ। ਮੈਂ ਜਸਵਿੰਦਰ ਸਿੰਘ ਦੀਨਾ ਸਾਹਿਬ, ਭਾਰਤੀ ਕਿਸਾਨ ਕਾਦੀਆਂ ਦਾ ਜਨਰਲ ਸਕੱਤਰ ਹੋਣ ਦੇ ਨਾਤੇ, ਕੱਲ੍ਹ ਜਿਹੜੀ ਇੱਥੇ ਘਟਨਾ ਹੋਈ ਹੈ, ਕੁਆੜੀਏ ਦੇ ਸਮਾਨ ਲੱਦੇ ਸੀਗੇ ਟਰਾਂਸਫਾਰਮਾਂ ਦਾ, ਉਹ ਅੱਜ ਸੰਯੁਕਤ ਮੋਰਚੇ ਵੱਲੋਂ ਅਸੀਂ ਇੱਥੇ ਇਕੱਠ ਰੱਖਿਆ ਸੀਗਾ ਸੁਬਾਹ। ਉਹ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਕੜੀ ਦੀ ਤਹਿਤ ਜਿਵੇਂ ਚੈਨ ਚੱਲਦੀ ਹੈ, ਉਹ ਗੱਲ ਹੈ ਵੀ ਚੋਰ ਨੂੰ ਚੋਰ ਦੀ ਮਾਂ ਨੂੰ ਫੜੋ, ਵੀ ਗਾਂਹ ਵਾਸਤੇ ਕੋਈ ਹੋਰ ਨਾ ਕਰੇ। ਸਾਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਆਪਾਂ ਪਹਿਲਾਂ ਕੁਆੜੀਆਂ ਤੋਂ ਜਿਹੜਾ ਵੀ ਸਮਾਨ ਦੇਊਗਾ ਕੋਈ ਤਾਂਬੇ ਦਾ, ਕਿਸੇ ਪ੍ਰਕਾਰ ਦਾ ਵੀ, ਉਹਦਾ ਆਧਾਰ ਕਾਰਡ ਲਓ, ਪਛਾਣ ਪੱਤਰ ਲਓ, ਕੀ ਤੋਂ ਲਿਆ, ਕਿਹਨੂੰ ਦਿੱਤਾ ਹੈ। ਜੇ ਇਸ ਤਰ੍ਹਾਂ ਆਪਾਂ ਇੱਥੋਂ ਚੈਨ ਸ਼ੁਰੂ ਕਰਾਂਗੇ, ਹੌਲੀ ਹੌਲੀ ਇੱਥੋਂ ਚੱਲਦੀ ਚੱਲਦੀ, ਮੈਂ ਨਾ ਤੁਹਾਨੂੰ ਨਿਹਾਲ ਸਿੰਘ ਵਾਲੇ ਦਾ ਪਹਿਲੇ ਨੰਬਰ ਤੇ ਨਾਂ ਆਊ, ਸਰਦਾਰ ਅਮਰਜੀਤ ਸਿੰਘ ਥਾਣੇਦਾਰ, ਜਿਹੜਾ ਸਾਨੂੰ ਵਿਸ਼ਵਾਸ ਦਵਾਇਆ। ਬਹੁਤ ਵਧੀਆ ਇਹਨਾਂ ਨੇ ਮੁਹਿੰਮ ਚੱਕੀ ਹੈ, ਸਾਨੂੰ ਵਿਸ਼ਵਾਸ ਹੈ ਇਹਨਾਂ ਤੇ ਵੀ ਸਾਡੇ ਨਾਲ ਸਾਥ ਦੇਣਗੇ ਤੇ ਅੱਗੇ ਤੋਂ ਚੋਰੀ ਰੁਕੀ ਜਾਊ।